ਸਾਰੇ ਤੇਰੀ ਜੋਤ ਪ੍ਰਕਾਸ਼ ਮਾਨ ਜੀ, ਛੇ ਅਠਾਰਾਂ ਚਾਰ ਆਖਦੇ ਬਖਾਨ ਜੀ। ਮੈਨੂੰ ਕੀ ਖਬਰ ਮਤੀ ਮੰਦ ਕਾਗ ਨੂੰ, ਬਾਲ ਦੇ ਰਿਦੇ ਚ ਗਿਆਨ ਦੇ ਚਰਾਗ ਨੂੰ। ਬਾਲੇ ਪਾਪ ਹੋਣ ਵਿੱਚ ਸੰਸਾਰ ਕੇ, ਉਸ ਵੇਲੇ ਆਵੇ ਤੂੰ ਤਾਰ ਤਾਰ ਕੇ। ਭਗਤਾਂ ਦੇ ਧੋਮਦਾ ਦਿਲਾਂ ਦੇ ਦਾਗ ਨੂੰ, ਬਾਲ ਦੇ ਰਿਦੇ ਚ ਗਿਆਨ ਦੇ ਚਰਾਗ ਨੂੰ। ਪੂਤਨਾ ਬਾਹੂ ਬਕਾਸੂਰ ਮਾਰਿਆ, ਨੰਦ ਦੀਆਂ ਗਊਆਂ ਦੇ ਚਰਾਉਣ ਹਾਰਿਆ। ਜਮਨਾ ਚੋਂ ਨੱਥਿਆ ਤੂੰ ਕਾਲੀ ਨਾਗ ਨੂੰ, ਬਾਲ ਦੇ ਰਿਦੇ ਚ ਗਿਆਨ ਦੇ ਚਰਾਗ ਨੂੰ। ਗਿਰੀ ਰਾਜ ਤਾਈ ਉਂਗਲੀ ਤੇ ਚੱਕਿਆ, ਬਰਖਾ ਉਤਾਰ ਦੇਵਰਾਜ ਥੱਕਿਆ। ਕਰਨੋਂ ਛੁਡਾਇਆ ਇੰਦਰ ਦੀ ਜਾਗ ਨੂੰ, ਬਾਲ ਦੇ ਰਿਦੇ ਚ ਗਿਆਨ ਦੇ ਚਰਾਗ ਨੂੰ। ਗਊਆਂ ਬੱਛੇ ਬਰਮਾ ਚਰਾ ਕੇ ਲੈ ਗਿਆ, ਸਿਆਣਿਆ ਵੇ ਤਾਰ ਕੋ ਸ਼ਰਨ ਪੈ ਗਿਆ। ਲੀਜੀਏ ਬਖਸ਼ ਮੂਰਖ ਅਭਾਗ ਨੂੰ, ਬਾਲ ਦੇ ਰਿਦੇ ਚ ਗਿਆਨ ਦੇ ਚਰਾਗ ਨੂੰ। ਚੜੇ ਕਦਮ ਤੇ ਚਰਾ ਕੇ ਚੀਰ ਜੀ, ਗੋਪੀਆਂ ਨਗਨ ਜਮਨਾ ਦੇ ਨੀਰ ਜੀ। ਹੱਥ ਜੋੜ ਕਹਿੰਦੀਆਂ ਬਖਸ਼ ਬਾਲ ਨੂੰ, ਬਾਲ ਦੇ ਰਿਦੇ ਚ ਗਿਆਨ ਦੇ ਚਰਾਗ ਨੂੰ। ਕੰਨੜਾ ਮਲਾਰ ਪਿੱਲੋ ਢੋਡੀ ਗਾਉਂਦੀਆਂ, ਠੁੰਮਰੀ ਝੰਜੋਟੀ ਗੋਪੀਆਂ ਸੁਣਾਉਂਦੀਆਂ। ਕੱਪੜੇ ਫੜਾ ਦੇ ਸੁਣ ਕੇ ਤੇ ਰਾਗ ਨੂੰ, ਬਾਲ ਦੇ ਰਿਦੇ ਚ ਗਿਆਨ ਦੇ ਚਰਾਗ ਨੂੰ।
ਨੱਚਦਾ ਹਮੇਸ਼ਾ ਸਖੀਆਂ 'ਚ ਖੇਲਦਾ, ਸੰਗ ਬਲਦੇਵ ਜੀ ਰਲਾਇਆ ਮੇਲ ਦਾ। ਗੋਪੀਆਂ ਦੇ ਸ਼ਾਮ ਹੋਲੀ ਖੇਲੇ ਫਾਗ ਨੂੰ, ਬਾਲ ਦੇ ਰੀਦੇ 'ਚ ਗਿਆਨ ਦੇ ਚਰਾਗ ਨੂੰ। ਪੰਜੇ ਪਾਂਡੇ ਜਾਣ ਕੇ ਭਗਤ ਤਾਰ ਤੇ, ਕੋਤਰ ਸੈ ਕਰੋ ਜੁੱਧ ਮੇ ਸੰਘਾਰ ਤੇ। ਮਾਰਿਆ ਤੁਸਾਂ ਨੇ ਕੰਸ ਨਿਭਾਗ ਨੂੰ, ਬਾਲ ਦੇ ਰੀਦੇ 'ਚ ਗਿਆਨ ਦੇ ਚਰਾਗ ਨੂੰ। ਕੁੱਬ ਜਾਂ ਕੰਗਾਲਣੀ ਦਾ ਕੁੱਬ ਕੱਢਿਆ, ਵਗ ਗਏ ਦੁਆਰਕਾ ਬਿਰਜ ਛੱਡਿਆ। ਚਿੱਠੀ ਲਿਖ ਭੇਜੇ ਰਾਧਿਕਾ ਵਰਾਗ ਨੂੰ, ਬਾਲ ਦੇ ਰੀਦੇ 'ਚ ਗਿਆਨ ਦੇ ਚਰਾਗ ਨੂੰ। ਦਰੇ ਜੋਧਨ ਦੇ ਮੇਵੇ ਗਿਆ ਛੱਡ ਕੇ, ਭਗਤਾਂ ਦੇ ਦੁਆਰੇ ਬੈਠਾ ਝੰਡੇ ਗੱਡ ਕੇ। ਖਾ ਗਿਆ ਵਿਦਰ ਦੇ ਅਲੂਣੇ ਸਾਗ ਨੂੰ, ਬਾਲ ਦੇ ਰੀਦੇ 'ਚ ਗਿਆਨ ਦੇ ਚਰਾਗ ਨੂੰ, ਬਾਲ ਦੇ ਰੀਦੇ 'ਚ ਗਿਆਨ ਦੇ ਚਰਾਗ ਨੂੰ। ਲੀਜੀਏ ਖਬਰ ਮੇਰੀ ਬੰਸੀ ਵਾਰਿਆ, ਦੋਏ ਕਰ ਜੋੜ ਪੂਰਨ ਪੁਕਾਰਿਆ। ਆਣ ਕੇ ਬੁਝਾਓ ਤੀਸਨਾ ਦੀ ਆਗ ਨੂੰ, ਬਾਲ ਦੇ ਰੀਦੇ 'ਚ ਗਿਆਨ ਦੇ ਚਰਾਗ ਨੂੰ, ਬਾਲ ਦੇ ਰੀਦੇ 'ਚ ਗਿਆਨ ਦੇ ਚਰਾਗ ਨੂੰ।